ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਇੱਕ ਵਾਰੀ ਨਾ ਇੱਕ ਰਾਜਾ ਦੁਨਿਆਵੀ ਝਮੇਲਿਆਂ ਤੋਂ ਤੰਗ ਆ ਗਿਆ, ਸ਼ੋਰ ਸ਼ਰਾਬੇ ਤੋਂ ਤੰਗ ਆ ਗਿਆ, ਪਰਿਵਾਰਕ ਮਾਹੌਲ ਤੋਂ ਤੰਗ ਆ ਗਿਆ। ਉਹਨੇ ਕਿਹਾ ਕਿ ਮੈਂ ਸ਼ਾਂਤੀ ਲੱਭਣੀ ਹੈ। ਉਹ ਇੱਕ ਬੇੜੀ ਦੇ ਵਿੱਚ ਸਵਾਰ ਹੋਇਆ, ਦਰਿਆ ਦੇ ਵਿੱਚ ਜਾਂਦਾ ਪਿਆ, ਕੀ ਤੱਕਦਾ ਕਿ ਇੱਕ ਬੜਾ ਸੋਹਣਾ ਨਗਰ ਆਇਆ। ਉਹਨੇ ਸੋਚਿਆ ਵੀ ਇਹ ਸ਼ੋਰ ਸ਼ਰਾਬੇ ਤੋਂ ਬਿਲਕੁਲ ਪਾਸੇ ਹੈ। ਉਸ ਨਗਰ ਦੇ ਕਿਨਾਰੇ ਤੇ ਜਾ ਕੇ ਜਦੋਂ ਰੁਕਿਆ ਨਾ, ਤੇ ਉੱਥੋਂ ਦੇ ਲੋਕ ਸਵਾਗਤ ਕਰਨ ਵਾਸਤੇ ਆਏ। ਕਹਿੰਦੇ, ਰਾਜਾ ਜੀ, ਸਾਡਾ ਨਗਰ ਬਹੁਤ ਸੋਹਣਾ ਆ, ਸਾਡੇ ਲੋਕ ਬਹੁਤ ਚੰਗੇ ਨੇ, ਪਰ ਸਾਡੀ ਬੇਨਤੀ ਹੈ ਤੁਸੀਂ ਸਾਡੇ ਕੋਲ ਟਿਕਾਣਾ ਕਰੋ, ਕਿਤੇ ਅੱਗੇ ਨਾ ਚਲੇ ਜਾਇਆ ਜੇ। ਉੱਥੇ ਇੱਕ ਨਗਰ, ਉੱਥੇ ਦੇ ਲੋਕ ਬੜੇ ਮਾੜੇ ਨੇ, ਬਿਲਕੁਲ ਸਫਾਈ ਦਾ ਧਿਆਨ ਨਹੀਂ ਰੱਖਦੇ। ਰਾਜੇ ਦੇ ਅੰਦਰ ਗੱਲ ਵੱਜੀ ਵੀ ਇਹ ਤੇ ਪਹਿਲਾਂ ਨਿੰਦਿਆ ਕਰੀ ਜਾਂਦੇ ਨੇ, ਮੈਨੂੰ ਹੋ ਸਕਦਾ ਤੁਹਾਡੇ ਕੋਲ ਰਹਿ ਕੇ ਸ਼ਾਂਤੀ ਮਿਲਦੀ। ਉਹਨੇ ਖਿਆਲ ਛੱਡ ਦਿੱਤਾ, ਉਹ ਅੱਗੇ ਚਲਾ ਗਿਆ। ਅਗਲੇ ਪਿੰਡ ਗਿਆ, ਉਹ ਫਿਰ ਲੋਕ ਅੱਗੋਂ ਸਵਾਗਤ ਵਾਸਤੇ ਆਏ। ਉਹਨਾਂ ਕਿਹਾ, ਰਾਜਾ ਜੀ ਬਹੁਤ ਧੰਨਵਾਦ, ਜੀ ਆਇਆਂ ਨੂੰ, ਸਾਡੇ ਲੋਕ ਬਹੁਤ ਚੰਗੇ ਨੇ, ਬੜੀ ਸਾਫ਼ ਸਫਾਈ ਹੈ ਸਾਡੇ ਨਗਰ ਦੇ ਵਿੱਚ, ਤੁਹਾਡੇ ਆਇਆਂ ਹੋਰ ਰੰਗ ਭਾਗ ਲੱਗ ਜਾਣੇ ਨੇ। ਕਹਿੰਦੇ, ਪਰ ਤੁਸੀਂ ਇੱਕ ਗਲਤੀ ਨਾ ਕਰਨਾ, ਸਾਡੇ ਕੋਲ ਹੀ ਰੁਕਿਆ ਜੇ, ਜਿਹੜਾ ਪਿੱਛੇ ਪਿੰਡ ਆਇਆ ਉੱਥੇ ਨਾ ਜਾਇਆ ਜੇ, ਉਹਨਾਂ ਦੇ ਲੋਕ ਚੰਗੇ ਨਹੀਂ। ਰਾਜੇ ਨੂੰ ਇੱਥੇ ਵੀ ਨਾ ਚੰਗਾ ਲੱਗਾ ਵੀ ਇਹ ਤੇ ਇੱਕ ਦੂਜੇ ਦੀ ਨਿੰਦਿਆ ਕਰਦੇ ਪਏ ਨੇ। ਰਾਜਾ ਇੱਥੋਂ ਵੀ ਚਲਾ ਗਿਆ। ਦੂਰ ਲੰਘਦਾ ਲੰਘਦਾ ਇੱਕ ਕਿਨਾਰੇ ਤੇ ਪਹੁੰਚਿਆ, ਉੱਥੇ ਕੋਈ ਪਿੰਡ ਨਹੀਂ, ਕੋਈ ਨਗਰ ਨਹੀਂ, ਕੋਈ ਲੋਕ ਨਹੀਂ। ਉੱਥੇ ਕਿਨਾਰੇ ਤੇ ਰੁਕਿਆ, ਇੱਕ ਝੌਂਪੜੀ ਪਾਈ, ਰਹਿਣ ਲੱਗਾ। 2-4 ਸਾਲ ਬੜੇ ਸੁੱਖ ਨਾਲ ਬਤੀਤ ਕੀਤੇ। ਉਹਦੇ ਕੁਝ ਸੱਜਣ ਲੱਭਦੇ ਲੱਭਦੇ ਉਹਦੇ ਕੋਲ ਚਲੇ ਗਏ, ਮਿਲੇ। ਕਹਿੰਦੇ, ਰਾਜਨ, ਇੱਥੇ ਕਿਉਂ ਰੁਕੇ ਹੋ ਤੁਸੀਂ, ਇਕਾਂਤ ਇਕੱਲੇ ਰੁਕੇ ਹੋ? ਉਹ ਕਹਿੰਦਾ, ਮੈਂ ਲੋਕਾਂ ਦੇ ਸ਼ੋਰ ਸ਼ਰਾਬੇ ਤੋਂ, ਪਰਿਵਾਰਕ ਮਾਹੌਲ ਤੋਂ, ਦੁਨਿਆਵੀ ਇਸ ਦੌੜ ਭੱਜ ਤੋਂ ਤੰਗ ਆ ਗਿਆ ਸਾਂ। ਕਹਿੰਦਾ, ਮੈਂ ਨਾ ਨਫ਼ਰਤ ਪ੍ਰਵਾਨ ਕਰਦਾ, ਨਾ ਈਰਖਾ ਪ੍ਰਵਾਨ ਕਰਦਾ, ਨਾ ਕਿਸੇ ਦੀ ਨਿੰਦਿਆ ਪ੍ਰਵਾਨ ਕਰਦਾ, ਮੈਂ ਇੱਥੇ ਇਕੱਲਾ ਆਪਣਾ ਸ਼ਾਂਤ ਹਾਂ। ਕਹਿੰਦੇ, ਜੀ ਇੱਥੇ ਕਿਉਂ ਰੁਕੇ? ਕਹਿੰਦਾ, ਜੋ ਇੱਥੇ ਸ਼ਾਂਤੀ ਹੈ ਦੁਨੀਆ 'ਚ ਹੋਰ ਕਿਤੇ ਨਹੀਂ ਹੈਗੀ। ਜਦੋਂ ਇੰਨੀ ਗੱਲ ਕਹੀ, ਉਹਦੇ ਸੱਜਣਾਂ ਨੇ ਸੁਣਿਆ ਤਾਂ ਤੁਰ ਗਏ। ਪਰ ਪਰਮਾਤਮਾ ਨੇ ਫਿਰ ਅੰਦਰੋਂ ਰਾਜੇ ਨੂੰ ਸੋਝੀ ਬਖਸ਼ੀ। ਕਹਿੰਦੇ, ਤੂੰ ਬਹੁਤ ਵੱਡਾ ਪਾਪ ਕਮਾਇਆ, ਤੇਰੇ ਨਾਲੋਂ ਚੰਗੇ ਤਾਂ ਸ਼ੋਰ ਸ਼ਰਾਬੇ ਦੇ ਵਿੱਚ ਰਹਿਣ ਵਾਲੇ ਲੋਕ ਨੇ, ਜਿਹੜੇ ਇੱਕ ਦੂਜੇ ਦੀ ਨਿੰਦਿਆ ਕਰਕੇ ਆਪਣਾ ਢਿੱਡ ਭਰ ਲੈਂਦੇ ਨੇ। ਕਹਿੰਦੇ, ਤੂੰ ਤੇ ਸਾਰੇ ਬ੍ਰਹਿਮੰਡ ਦੀ ਨਿੰਦਿਆ ਕਰਦਾ ਪਿਆ ਆ, ਤੂੰ ਸਾਰੇ ਬ੍ਰਹਿਮੰਡ ਦਾ ਭਾਰ ਆਪਣੇ ਸਿਰ ਤੇ ਲੈਣਾ ਪਿਆ ਕਿ ਜਿੱਥੇ ਮੈਂ ਬੈਠਾ ਆ ਉਹੀ ਜਗ੍ਹਾ ਚੰਗੀ ਏ, ਬਾਕੀ ਸਾਰਾ ਸੰਸਾਰ ਗਰਕ ਆ। ਉਹਨੂੰ ਅੰਦਰੋਂ ਮਹਿਸੂਸ, ਉਹਨੇ ਫਿਰ ਪਰਮਾਤਮਾ ਤੋਂ ਮਾਫੀ ਮੰਗੀ ਕਿ ਮੇਰੇ ਤੋਂ ਰੱਬਾ ਗਲਤੀ ਹੋ ਗਈ, ਮੇਰੇ ਤੇ ਕਿਰਪਾ ਕਰ। ਅਸਲ ਵਿੱਚ ਸ਼ਾਂਤੀ ਕੀ ਹੈ ਗੁਰਮੁਖੋ? ਜਿੱਥੇ ਤੁਸੀਂ ਸ਼ਾਂਤ ਹੋ। ਜੇ ਤੁਸੀਂ ਸ਼ਾਂਤ ਨਹੀਂ ਹੋ, ਤੁਸੀਂ ਭੀੜ ਦੇ ਵਿੱਚ ਨਾ ਹੋ ਕੇ ਵੀ ਅਸ਼ਾਂਤ ਹੁੰਦੇ ਹੋ, ਤੇ ਜੇ ਅੰਦਰੋਂ ਸ਼ਾਂਤ ਨਾ, ਬਾਹਰ ਜੋ ਮਰਜ਼ੀ ਸ਼ੋਰ ਸ਼ਰਾਬਾ ਹੋਵੇ, ਤੁਹਾਡਾ ਕੋਈ ਕੱਖ ਨਹੀਂ ਵਿਗਾੜ ਸਕਦਾ। ਸ਼ਾਂਤੀ ਅੰਦਰ ਹੁੰਦੀ ਏ, ਬਾਹਰ ਨਹੀਂ। ਮਹਾਰਾਜ ਮੇਰੇ ਤੁਹਾਡੇ ਤੇ ਕਿਰਪਾ ਕਰਨ, ਆਪਾਂ ਇਹਨਾਂ ਪਿਆਰੀਆਂ ਬਾਤਾਂ ਨੂੰ ਸਮਝ ਸਕੀਏ।